ਔਰ ਹਰਪਾਲ ਰੰਡਾਵਾ ਧਾਮੀ ਸਾਹਿਬ ਬਾਰੇ ਤਾਂ ਦੱਸਤਾ ਜੀ ਉਹਨਾਂ ਨੂੰ ਮਿਲੇ ਧਾਮੀ ਸਾਹਿਬ ਤਾਂ ਗੁਰੂ ਘਰ ਦੇ ਇੱਥੋਂ ਦੇ ਮੁਕਤ ਸੇਵਾਦਾਰ ਆ ਹਰੇਕ ਨੂੰ ਮਿਲਣਗੇ ਤੇ ਇਹ ਹਰਪਾਲ ਰੰਡਾਵਾ ਦਾ ਕੰਮ ਧਾਮੀ ਸਾਹਿਬ ਵਾਲਾ ਸੀ ਫਿਰ ਉਹ ਪੁਲਿਸ ਦਾ ਮਲਾਜਮ ਇੰਟੈਲੀਜੈਂਸ ਰਿਪੋਰਟ ਇੱਕ ਬੰਦਾ ਸੈਮੀ ਆਟੋਮੈਟਿਕ ਵੈਪਨ ਪਾਕਿਸਤਾਨ ਤੋਂ ਜਿਹੜਾ ਵੈਪਨ ਆਇਆ ਉਹਨੂੰ ਵਰਤ ਰਿਹਾ ਗੁਰੂ ਇੱਥੇ ਕਿਸੇ ਦੇ ਸੇਵਾ ਕਰਦਿਆਂ ਤੇ ਤੇ ਉਹਨੂੰ ਤੁਸੀਂ ਰੋਕੋ ਨਾ ਉਹਨੂੰ ਗੱਲ ਵਕੜੀਆਂ ਪਾਓ ਨਾਲ ਹੀ ਤੁਹਾਡੇ ਨਾਲ ਤੁਰੇ ਮੈਂ ਤਾਂ ਸਮਝਣਾ ਪੁੱਛਣਾ ਚਾਹੁੰਨਾ ਫਿਰ ਬੋਬੀ ਜੀ ਕੋਈ ਮਜਬੂਰੀ ਆ ਕੁਰਸੀ ਦੀ ਕੀ ਕੁਰਸੀ ਇੰਨੀ ਪਿਆਰੀ ਹੋ ਗਈ ਆ ਕਿ ਵਰਦੀ ਪ੍ਰਤੀ ਜੋ ਜ਼ਿੰਮੇਵਾਰੀ ਉਹ ਨਹੀਂ ਨਿਭਾਉਣੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਤਦੇ ਮੈਂ ਬਾਰ-ਬਾਰ ਮੰਗ ਕਰਦਾ ਕਿ ਜੇ ਡੀਜੀਪੀ ਸਾਹਿਬ ਵੀ ਇਸ ਨੂੰ ਇਨਵੈਸਟੀਗੇਸ਼ਨ ਨੂੰ ਨਹੀਂ ਬਦਲਣਗੇ ਔਰ ਜੇ ਪ੍ਰਬੋਧ ਕੁਮਾਰ ਵਰਗੇ ਅਫਸਰਾਂ ਨੂੰ ਦੇਣ ਨਹੀਂ ਦਿੰਦੇ ਆ ਤੇ ਸਰਕਾਰ ਦਾ ਇਹਦੇ ਤੇ ਹੱਥ ਸਪਸ਼ਟ ਹੀ ਆ ਜੇ ਸੁਖਬੀਰ ਸਿੰਘ ਬਾਦਲ ਜਾਂ ਕੋਈ ਗੁਰੂ ਦਾ ਸਿੱਖ ਗੁਰੂ ਘਰ ਚ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਆ ਕੇ ਸੇਵਾ ਕਰੇ ਕਿ ਗੁਰੂ ਸਾਹਿਬ ਜਾਣੀ ਜਾਣਨੇ ਔਰ ਗੁਰੂ ਦੇ ਭੈ ਵਿੱਚ ਕਰ ਔਰ ਇਹ ਤਾਂ ਸੇਵਾ ਪੰਜ ਸਿੰਘ ਸਹਿਬਾਨਾ ਵੱਲੋਂ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰੋਂ ਲਾਈ ਗਈ ਸੀ ਤੇ ਉਹ ਸੇਵਾ ਨੂੰ ਕਰਦਿਆਂ ਨੂੰ ਜੇ ਕਿਸੇ ਨੂੰ ਚੰਗੀ ਨਹੀਂ ਲੱਗ ਰਹੀ ਤੇ ਤੁਸੀਂ ਉਹਨੂੰ ਕਿੰਨਾ ਗੁਰੂ ਦਾ ਸਿੱਖ ਮੰਨੋਗੇ ਜੇ ਕਿਸੇ ਨੇ ਕਾਨੂੰਨ ਆਪ ਦੇ ਹੱਥ 'ਚ ਲੈਣਾ ਹੀ ਐ ਉਹਨੇ ਤੇ ਆਈਆ ਹੀ ਕਰ ਲਿਆ ਕਿ ਮੈਂ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ ਮੈਂ ਗੁਰੂ ਸਾਹਿਬ ਦੇ ਦਰ ਨੂੰ ਨਹੀਂ ਮੰਨਦਾ ਤੇ ਮੈਂ ਗੋਲੀ ਚਲਾਉਣੀ ਆ ਭਾਈ ਤੂੰ ਬਾਹਰ ਜਿੱਥੇ ਮਰਜੀ ਚਲਾ ਲਈ ਕੋਈ ਰੋਕ ਥੋੜੀ ਸਕਦਾ ਜੇ ਸੁਖਬੀਰ ਸਿੰਘ ਬਾਦਲ ਜੀ ਨੂੰ ਉਹ ਦਿਨ ਰੱਖ ਲਿਆ ਤੇ ਪੁਲਿਸ ਨੇ ਤਾਂ ਨਹੀਂ ਮੈਂ ਕਹੂੰਗਾ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਆ ਗੁਰੂ ਸਾਹਿਬ ਆਪ ਵਰਤੇ ਆ ਗੁਰੂ ਸਾਹਿਬ ਚਾਹੇ ਜਸਵੀਰ ਦੇ ਰੂਪ ਚ ਵਰਤੇ ਆ ਚਾਹੇ ਜਿਹੜੇ ਉੱਥੇ ਸਨ ਉਹਨਾਂ ਦੇ ਕਿਤੇ ਨਾ ਕਿਤੇ ਅੰਦਰ ਨਹੀਂ ਤਾਂ ਕੁਝ ਹੋਰ ਰਿਜ਼ਲਟ ਨਿਕਲਣਾ ਸੀ ਉਦੋਂ ਇਸ ਲਈ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜੀ ਸਮਰੱਥ ਨੇ ਔਰ ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼ ਮੈਂ ਤਾਂ ਕਹੂੰਗਾ ਕਿ ਮੰਨ ਸਾਹਿਬ ਬੜੀ ਰਾਜਨੀਤੀ ਕਰ ਲਈ ਲੱਬਿਆ ਪੱਲੇ ਪੁੱਲੇ ਥੋੜੇ ਵੀ ਕੁਝ ਨਹੀਂ ਪੈਂਦਾ ਆਹ ਰਾਜਨੀਤੀ ਛੱਡੋ ਔਰ ਗੁਰੂ ਦਾ ਭੈ ਮੰਨੋ ਕਿਥੇ ਨਾ ਕਿਥੇ ਮਤਲਬ ਸਿੱਖਾਂ ਦਾ ਅਕਸ਼ ਇਹੋ ਜਿਹਾ ਨਾ ਪੇਸ਼ ਕਰੋ ਕਿ ਜਿਹਦੇ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਵੀ ਮਹਿਸੂਸ ਕਰੇ ਹੈ ਕੱਲਾ ਪੋਲਿਟਿਕਸ ਹੀ ਬਣ ਗਿਆ ਸਾਰਾ ਕੁਝ ਨਹੀਂ ਕੀ ਇਹ ਸਾਰਾ ਜਿਹੜਾ ਵਰਤਾਰਾ ਵਾਪਰਿਆ ਜੋ ਦੇਖੋ ਤੁਸੀਂ ਦਾ ਇੱਕ ਗੱਲ ਦੀ ਮਾਨਸਿਕਤਾ ਸਮਝ ਨਹੀਂ ਪੈਣੀ ਇੱਥੇ ਜਿੰਨੇ ਵੀ ਆਉਂਦੇ ਨੇ ਤੁਹਾਡੇ ਵਰਗੇ ਕੋਈ ਆਵੇ ਗੁਰੂ ਦਾ ਸਿੱਖ ਉਹ ਪੱਭਾ ਪਾਰ ਆਉਂਦਾ ਔਰ ਬਹੁਤ ਆਪਦੇ ਕਰਮ ਕਦਮ ਜਦੋਂ ਗੁਰੂ ਘਰ ਨੂੰ ਸ੍ਰੀ ਹਰਮੰਦਰ ਸਾਹਿਬ ਨੂੰ ਗੁਰੂ ਰਾਮਦਾਸ ਦੀ ਧਰਤੀ ਨੂੰ ਜਦੋਂ ਨੇ ਚੱਲ ਕੇ ਆਉਣਾ ਬੜੇ ਧਿਆਨ ਨਾਲ ਕਦਮ ਫੂਕ ਫੂਕ ਕੇ ਕਦਮ ਧਰਦਾ ਕਿ ਮੇਰੇ ਤੋਂ ਕੋਈ ਗੁਸਤਾਖੀ ਨਾ ਹੋ ਜੇ ਗਲਤੀ ਨਾ ਹੋ ਜੇ ਔਰ ਬੜਾ ਗੁਰੂ ਦੀ ਭਾਵਨਾ ਚ ਗੁਰੂ ਦੇ ਰੰਗ ਚ ਰੰਗਿਆ ਇੱਥੇ ਆਉਂਦਾ ਇਹ ਆਸ ਉਮੀਦ ਲੈ ਕੇ ਆਉਂਦਾ ਝੋਲੀ ਅੱਢ ਕੇ ਆਉਂਦਾ ਆਸ ਉਮੀਦ ਅਰਦਾਸ ਬੇਨਤੀ ਕਰਨ ਵਾਸਤੇ ਆਉਂਦਾ ਕਿ ਸੱਚੇ ਪਾਤਸ਼ਾਹ ਸੀ ਭੁੱਲਨ ਹਾਰਾਂ ਔਰ ਆਪ ਜੀ ਦੇ ਦਰਚੇ ਦਾ ਕੋਡੇ ਰਾਖਸ਼ ਸੱਜਣ ਠੱਗ ਵਰਗੇ ਵੱਡੇ ਤੋਂ ਵੱਡਾ ਗੁਨੇਕਾਰ ਨੂੰ ਨੂਨ ਹਰਾਮੀ ਇੱਥੇ ਬਖਸ਼ਿਆ ਗਿਆ ਤੇ ਸਾਡੇ ਤੋਂ ਵੱਡਾ ਕੋਈ ਹੈ ਨਹੀਂ ਤੇ ਕਿਰਪਾ ਕਰਿਓ ਤਰਸ ਕਰਿਓ ਸਾਨੂੰ ਬਖਸ਼ ਲਿਓ ਮਗਰ ਜਦ ਕੋਈ ਆਵੇ ਘਰੋਂ ਇਹ ਸੋਚ ਕੇ ਚੱਲੇ ਕਿ ਅੱਜ ਮੈਂ ਆ ਕੇ ਗੁਰੂ ਘਰ ਵੱਲੋਂ ਲੱਗੀ ਸੇਵਾ ਕੋਈ ਨਿਭਾ ਰਿਆ ਹੋਵੇ ਉਹਦੇ ਚ ਵਿਗਨ ਪਾਉਣਾ ਪੰਜ ਸਿੰਘ ਸਾਈਂ ਬਾਨਾ ਵੱਲੋਂ ਜੋ ਸੇਵਾ ਲਈ ਗਈ ਆ ਉਹਨੂੰ ਰੋਕਣਾ ਗੋਲੀ ਚਲਾਉਣੀ ਆ ਤੇ ਮੈਂ ਉਹਨੂੰ ਨਾ ਤਾਂ ਗੁਰੂ ਦਾ ਸਿੱਖ ਸਮਝਦਾ ਔਰ ਨਾ ਮੈਂ ਸਮਝਦਾ ਔ ਗੁਰੂ ਘਰ ਦਾ ਸਤਕਾਰ ਕਰਦਾ ਕਿਉਂਕਿ ਗੁਰੂ ਘਰ ਚ ਸ੍ਰੀ ਹਰਿਮੰਦਰ ਸਾਹਿਬ ਜਾਂ ਆਕਾਲ ਤਖਤ ਸਾਹਿਬ ਤੇ ਅੱਜ ਤੱਕ ਜੇ ਦੁਵਾਰਾਂ ਤੇ ਗੋਲੀ ਕਿਸੇ ਨੇ ਚਲਾਈ ਆ ਜਾਂ ਜਾਂ ਇੰਦਰਾ ਗਾਂਧੀ ਨੇ ਚਲਾਈ ਆ ਜਾਂ ਨਰੇਂਦਰ ਗਾਂਧੀ ਨੇ ਚਲਾਈ ਔਰ ਤਦੇ ਮੈਂ ਕਹਿਣ ਤੋਂ ਗਰੀਜ ਨਹੀਂ ਕਰਦਾ ਔਰ ਜਿਹੜੇ ਲੋਕ ਉਹਨਾਂ ਦੀ ਮਦਦ ਤੇ ਨਹੀਂ ਇਹ ਬੜਾ ਸਪਸ਼ਟ ਹੈ ਕਿ ਫਿਰ ਇਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਕੋਈ ਨਾ ਕੋਈ ਹੱਤ ਤਾਂ ਹੈਗਾ ਹੀ ਨੀਤਾ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਸਾਹਿਬ ਬੜੇ ਸਿਆਣੇ ਸੂਝਵਾਨ ਅਫਸਰ ਹੈ ਜਿਹੜਾ 11 ਵਜੇ ਆਪ ਹੀ ਤੁਹਾਨੂੰ ਪ੍ਰੈਸ ਨੂੰ ਬਰੀਫ ਕਰ ਰਿਹਾ ਕੀ ਨਰਿੰਦੂ ਚ ਚੌੜਾ ਤਾਂ ਕਾਦੇ ਲਈ ਅੱਖ ਨਾ ਗਾਂਧੀ ਕਹੂੰਗਾ ਕੀ ਇਹ ਇੱਕ ਟੈਰਰਿਸਟ ਹੈ ਇਹ ਆਈਐਸਆਈ ਦੇ ਨਾਲ ਇਹਦੇ ਲਿੰਕਸ ਨੇ ਇਹਨਾਂ ਨੇ ਆਪ ਉਹਨੂੰ 2013 ਚ ਇਨਵੈਸਟੀਗੇਟ ਕੀਤਾ ਮੌਲੀ ਔਰ 4 ਵਜੇ ਜਿਹੜੀ ਪਰਚਾ ਦਰਜ ਹੋ ਰਿਹਾ ਉਹਦੇ ਚ ਉਹਨੂੰ ਸ਼ਰਧਾਲੂ ਦੱਸਤਾ ਔਰ ਇਹ ਦਾਸਤਾ ਕੀ ਗੋਲੀ ਤਾਂ ਉਹਨੇ ਚਲਾਉਣ ਦਾ ਉਹਦਾ ਕੋਈ ਮਨਸ਼ਾ ਹੀ ਨਹੀਂ ਸੀ। ਨਾ ਗੋਲੀ ਕਹਿੰਦੇ ਦਰਬਾਰ ਸਾਹਿਬ ਕਿਥੇ ਲੱਗੀ ਆ। ਉਹ ਗੋਲੀ ਤਾਂ ਗੋਥਮ ਗੁੱਤੀ 'ਚ ਹਵਾਈ ਫਾਇਰ ਹੋ ਗਿਆ। ਮਤਲਬ ਅਟੈਂਪਟ ਟੂ ਮਰਡਰ ਨੂੰ ਹਵਾਈ ਫਾਇਰ 'ਚ 336 'ਚ ਤਬਦੀਲ ਕਰਤਾ। ਔਰ ਹਰਪਾਲ ਰੰਧਾਵਾ ਧਾਮੀ ਸਾਹਿਬ ਬਾਰੇ ਤਾਂ ਦੱਸਤਾ ਜੀ ਉਹਨਾਂ ਨੂੰ ਮਿਲੇ ਧਾਮੀ ਸਾਹਿਬ ਤਾਂ ਗੁਰੂ ਘਰ ਦੇ ਇੱਥੋਂ ਦੇ ਮੁਕਸ਼ੇਵਾਦ ਆਰਿਆ ਹਰੇਕ ਨੂੰ ਮਿਲਣਗੇ। ਤੇ ਇਹ ਹਰਪਾਲ ਰੰਦਾਵਾ ਦਾ ਕੰਮ ਧਾਮੀ ਸਾਹ ਵਾਲਾ ਸੀ ਫਿਰ ਉਹ ਪੁਲਿਸ ਦਾ ਮੁਲਾਜ਼ਮ ਇੰਟੈਲੀਜੈਂਸ ਰਿਪੋਰਟ ਇੱਕ ਬੰਦਾ ਸੈਮੀ ਆਟੋਮੈਟਿਕ ਵੈਪਨ ਪਾਕਿਸਤਾਨ ਤੋਂ ਜਿਹੜਾ ਵੈਪਨ ਆਇਆ ਉਹਨੂੰ ਵਰਤ ਰਿਹਾ ਹੈ ਗੁਰੂ ਉਹ ਇੱਥੇ ਕਿਸੇ ਦੇ ਸੇਵਾ ਕਰਦਿਆਂ ਤੇ ਤੇ ਉਹਨੂੰ ਤੁਸੀਂ ਰੋਕੋ ਨਾ ਉਹਨੂੰ ਗੱਲ ਵਕੜੀਆਂ ਪਾਓ ਨਾਲ ਹੀ ਤੁਹਾਡੇ ਨਾਲ ਤੁਰੇ ਮੈਂ ਤਾਂ ਸਮਝਣਾ ਪੁੱਛਣਾ ਚਾਹੁੰਦਾ ਫਿਰ ਬੋਬੀ ਜੀ ਕੋਈ ਮਜਬੂਰੀ ਆ ਕੁਰਸੀ ਦੀ ਕੀ ਕੁਰਸੀ ਇੰਨੀ ਪਿਆਰੀ ਹੋ ਗਈ ਆ ਕਿ ਵਰਦੀ ਪ੍ਰਤੀ ਜੋ ਜ਼ਿੰਮੇਵਾਰੀ ਉਹ ਨਹੀਂ ਨਿਭਾਉਣੀ ਔਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਤਦੇ ਮੈਂ ਬਾਰ-ਬਾਰ ਮੰਗ ਕਰਦਾ ਕਿ ਜੇ ਡੀਜੀਪੀ ਸਾਹਿਬ ਵੀ ਇਸ ਨੂੰ ਇਨਵੈਸਟੀਗੇਸ਼ਨ ਨੂੰ ਨਹੀਂ ਬਦਲਣਗੇ ਔਰ ਜੇ ਪ੍ਰਬੋਧ ਕੁਮਾਰ ਵਰਗੇ ਅਫਸਰਾਂ ਨੂੰ ਦੇ ਨਹੀਂ ਦਿੰਦੇ ਆ ਤੇ ਸਰਕਾਰ ਦਾ ਇਹਦੇ ਤੇ ਹੱਥ ਸਪਸ਼ਟ ਹੀ ਹੈ ਸਾਹਮਣੇ ਬਨਾਗਰ ਸਿੰਘ ਮੰਡ ਕਹਿ ਗਏ ਜੀ ਨਰੈਨ ਸਿੰਘ ਚੋੜੇ ਨੂੰ ਆਪਾਂ ਫਕਰੇ ਕੌਮ ਦਾ ਵਾਰ ਦਵਾਉਂਦੇ ਨਹੀਂ ਮੰਡ ਦਾ ਬਹੁਤ ਕੁਝ ਕਹਿ ਦੋ ਜੀ ਧਿਆਨ ਸੋ ਮੰਡ ਦਾ ਤਾਂ ਬੜਾ ਹੀ ਸਪਸ਼ਟ ਹੈ ਉਹਦਾ ਏਜੰਡਾ ਕੀ ਆ ਧਿਆਨ ਸੋ ਮੰਡ ਕੀ ਕਹਿੰਦਾ ਧਿਆਨ ਸੋ ਮੰਡ ਦਾ ਤਾਂ ਧਿਆਨ ਮੈਨੂੰ ਲੱਗਦਾ ਗੁਰੂ ਘਰ ਚ ਨਹੀਂ ਲੱਗਦਾ ਉਹਨੂੰ ਪਹਿਲਾਂ ਇਹੀ ਪੁੱਛ ਲਿਓ ਗੁਰੂ ਘਰ ਗੋਲੀ ਚਲਾਉਣੀ ਫਿਰ ਜਾਇਜ਼ ਆ ਜੀ ਮਤਲਬ ਜਿਹੜੇ ਇੱਕ ਇੱਕ ਏਜੰਡਾ ਚ ਲਾਇਆ ਜਾ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਰੋਕਣ ਵਾਸਤੇ ਬਿਲਕੁਲ ਬਿਲਕੁਲ ਮੈਂ ਮੈਂ ਦੇਖੋ ਇੱਕ ਇਹ ਆਈ ਹੋਈ ਜਾਣਾ ਸਪਸ਼ਟ ਮੈਂ ਹਲੇ ਨਾ ਪਹਿਲਾਂ ਬੋਲਣਾ ਨਹੀਂ ਚਾਹੁੰਦਾ ਸੁਪਰੀਮ ਕੋਰਟ ਦੇ ਤਰੀਕਾ ਸਭ ਕੁਝ ਸਪਸ਼ਟ ਹੋ ਜਾਣਾ ਮਗਰ ਜੇ ਕੋਈ ਬੰਦਾ ਗੁਰੂ ਘਰ ਦੀ ਲਈ ਹੋਈ ਸੇਵਾ ਤੇ ਵਿਗਨ ਪਾਵੇ ਰੋਕ ਪਾਵੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰੇ ਫਿਰ ਆ ਕੇ ਗੋਲੀਆਂ ਚਲਾਵੇ ਉਹਨੂੰ ਕੋਈ ਗੁਰੂ ਦਾ ਸਿੱਖ ਜੇ ਸਹੀ ਠਰੋਂਦਾ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਮੰਦਰ ਸਾਹਿਬ ਦਰਬਾਰ ਸਾਹਿਬ ਆ ਕੇ ਗੋਲੀ ਚੱਲੇ ਕੋਈ ਉਹਨੂੰ ਸਹੀ ਠਰੋਂਦਾ ਮੈਂ ਸਮਝਦਾ ਉਹਦੀ ਬਹੁਤ ਵੱਡੀ ਰਾਜਨੀਤੀ ਔਰ ਉਹਦਾ ਚੈੱਕ ਅਪ ਹੋਣ ਦੀ ਲੋੜ ਹੈ ਕਿਉਂਕਿ ਫਿਰ ਇੰਦਰਾ ਗਾਂਧੀ ਨੂੰ ਤੁਸੀਂ ਫਿਰ ਕਿਉਂ ਗਲਤ ਕਹਿੰਦੇ ਹੋ ਫਿਰ ਫਿਰ ਤਾਂ ਜਿੰਦਰਾ ਗਾਂਧੀ ਨੂੰ ਇਹ ਧਿਆਨ ਸਿੰਘ ਮੰਡੂਲੀ ਉਹਦੀ ਮਹੱਤਤਾ ਆ ਜਾਣਗੇ ਕੱਲ ਇਸ ਲਈ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਮੇਰੇ ਲਈ ਉਹਨਾਂ ਅ ਮਤਲਬ ਨਹੀਂ ਰੱਖਦਾ ਮੈਂ ਤਾਂ ਗੁਰੂ ਅੱਗੇ ਅਰਦਾਸ ਕਰੂੰਗਾ ਕਿ ਇਹਨਾਂ ਨੂੰ ਸਮੱਤ ਬਖਸ਼ਣ ਹਰ ਜਗ੍ਹਾ ਇਹਨਾਂ ਨੂੰ ਰਾਜਨੀਤੀ ਬਾਦਲ ਦਾ ਦਲ ਦਾ ਵਿਰੋਧ ਇਹਨਾਂ ਦੀ ਤਾਂ ਦਿਮਾਗ ਹੀ ਉੱਥੇ ਤੱਕ ਸੀਮਿਤ ਹੋ ਕੇ ਰਹਿ ਗਿਆ ਲੋਕੇਸ਼ਨ ਦੇ ਪ੍ਰਧਾਨ ਮੰਤਰੀਆਂ ਰਾਸ਼ਟਰਪਤੀਆਂ ਨੇ ਇਹ ਹੁ ਕਿਹਾ ਜਾਂਦਾ ਸੀ ਕਿ ਸਚਕੰਡ ਜੀ ਦੇ ਮੋਦ ਸਾਬੂ ਜਿਹੀ ਤਰ੍ਹਾਂ ਸਵਕਾਤਾ ਕਿਤੇ ਕਿਸੇ ਦਾ ਬਾਲ ਵੀ ਵੀ ਗਾੜੀ ਹੁੰਦਾ ਕੋਈ ਕਿਸੇ ਤੇ ਹਮਲਾ ਨਹੀਂ ਕਰਦਾ ਪਰ ਇਹ ਜਿਹੜਾ ਹਮਲਾ ਇਹਨੂੰ ਕੀ ਮੰਨਾਂਗੇ ਦੇਖੋ ਜੀ ਜੇ ਸੁਖਬੀਰ ਸਿੰਘ ਬਾਦਲ ਜਾਂ ਕੋਈ ਗੁਰੂ ਦਾ ਸਿੱਖ ਗੁਰੂ ਘਰ ਚ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਆ ਕੇ ਸੇਵਾ ਕਰੇ ਕਿ ਗੁਰੂ ਸਾਹਿਬ ਜਾਣੀ ਜਾਣਦੇ ਔਰ ਗੁਰੂ ਦੇ ਭੈ ਵਿੱਚ ਕਰ ਔਰ ਇਹ ਤਾਂ ਸੇਵਾ ਪੰਜ ਸਿੰਘ ਸਾਹਿਬਾਨਾ ਵੱਲੋਂ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰੋਂ ਲਾਈ ਗਈ ਸੀ ਤੇ ਉਹ ਸੇਵਾ ਨੂੰ ਕਰਦਿਆਂ ਨੂੰ ਜੇ ਕਿਸੇ ਨੂੰ ਚੰਗੀ ਨਹੀਂ ਲੱਗ ਰੀ ਤੇ ਤੁਸੀਂ ਉਹਨੂੰ ਕਿੰਨਾ ਗੁਰੂ ਦਾ ਸਿੱਖ ਮੰਨੋਗੇ ਜੇ ਕਿਸੇ ਨੇ ਕਾਨੂੰਨ ਆਪ ਦੇ ਹੱਥ 'ਚ ਲੈਣਾ ਹੀ ਐ ਉਹਨੇ ਤੇ ਆਈਆ ਹੀ ਕਰ ਲਿਆ ਕਿ ਮੈਂ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ ਮੈਂ ਗੁਰੂ ਸਾਹਿਬ ਦੇ ਦਰ ਨੂੰ ਨਹੀਂ ਮੰਨਦਾ ਤੇ ਮੈਂ ਗੋਲੀ ਚਲਾਉਣੀ ਐ ਭਾਈ ਤੂੰ ਬਾਹਰ ਜਿੱਥੇ ਮਰਜੀ ਚਲਾ ਲਈ ਕੋਈ ਰੋਕ ਥੋੜੀ ਸਕਦਾ ਜੇ ਸੁਖਵੀਰ ਸਿੰਘ ਬਾਦਲ ਜੀ ਨੂੰ ਉਹ ਦਿਨ ਰੱਖ ਲਿਆ ਤੇ ਪੁਲਿਸ ਨੇ ਤਾਂ ਨਹੀਂ ਮੈਂ ਕਹੂੰਗਾ ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਆ ਗੁਰੂ ਸਾਹਿਬ ਆਪ ਵਰਤੇ ਆ ਗੁਰੂ ਸਾਹਿਬ ਚਾਹੇ ਜਸਵੀਰ ਦੇ ਰੂਪ 'ਚ ਵਰਤੇ ਆ ਚਾਹੇ ਜਿਹੜੇ ਉੱਥੇ ਸਨ ਉਹਨਾਂ ਦੇ ਕਿਤੇ ਨਾ ਕਿਤੇ ਅੰਦਰ ਨਹੀਂ ਤਾਂ ਕੁਝ ਹੋਰ ਰਿਜ਼ਲਟ ਨਿਕਲਣਾ ਸੀ ਉਦੋਂ ਇਸ ਲਈ ਗੁਰੂ ਸਾਹਿਬ ਹਾਜ਼ਰ ਨਾਜ਼ਰ ਨੇ ਜੀ ਸਮਰੱਥ ਨੇ ਔਰ ਗੁਰੂ ਸਾਹਿਬ ਦੀ ਕਿਰਪਾ ਬਖਸ਼ਿਸ਼ ਮੈਂ ਤਾਂ ਕਹੂੰਗਾ ਕਿ ਮੰਨ ਸਾਹਿਬ ਬੜੀ ਰਾਜਨੀਤੀ ਕਰ ਲਈ ਲੱਬਿਆ ਪੱਲੇ ਪੁੱਲੇ ਥੋੜੇ ਵੀ ਕੁਝ ਨਹੀਂ ਪੈਂਦਾ ਆਹ ਰਾਜਨੀਤੀ ਛੱਡੋ ਔਰ ਗੁਰੂ ਦਾ ਭੈ ਮੰਨੋ ਕਿਤੇ ਨਾ ਕਿਤੇ ਮਤਲਬ ਸਿੱਖਾਂ ਦਾ ਅਕਸ਼ ਇਹੋ ਜਿਹਾ ਨਾ ਪੇਸ਼ ਕਰੋ ਕਿ ਜਿਹਦੇ ਨਾਲ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਵੀ ਮਹਿਸੂਸ ਕਰੇ ਹੈ ਕੱਲਾ ਪੋਲਿਟਿਕਸ ਹੀ ਬਣ ਗਿਆ ਸਾਰਾ ਕੁਝ ਨਿਗਮ ਚੋਣਾਂ ਆ ਗਈਆਂ ਜੀ ਅਕਾਲੀ ਦਲ ਲੜ ਰਿਹਾ ਹਾਂ ਹਾਂਜੀ ਹਾਂਜੀ ਨਿਕਲਣ ਦੇ ਕੀ ਲੱਗਦਾ ਜੀ ਲੋਕ ਇਸ ਵਾਰੀ ਸਾਥ ਦੇਣਗੇ ਜੀ ਕੱਲ ਵੀ ਆਮ ਆਦਮੀ ਪਾਰਟੀ ਕਾਫੀ ਬਗਾਵਤ ਦੇਖਣ ਨੂੰ ਮਿਲੀ ਜੀ ਆਪਸ ਵਿੱਚ ਕਾਫੀ 30 ਲੱਖ ਰੁਪਏ ਦਾ ਇਲਜ਼ਾਮ ਦੇਖੋ ਇਸ ਤਰ੍ਹਾਂ ਆਮ ਆਦਮੀ ਪਾਰਟੀ ਬਦਲਾਅ ਦੀ ਪਾਰਟੀ ਹੈ ਤੇ 25-25 ਲੱਖ ਤਾਂ ਮੈਨੂੰ ਲੱਗਦਾ ਸਸਤੇ ਤੇ ਸਰੀਜੰਦਾ ਇਹ ਤਾਂ 50-50 ਲੱਖ ਕਰੋੜ ਕਰੋੜ ਵੀ ਲੈ ਸਕਦੇ ਆ ਸੋ ਉਹਨੂੰ ਇਹ ਇਲਜ਼ਾਮ ਦਿੱਲੀ ਇਲੈਕਸ਼ਨ ਲੜਨੀ ਹੈ ਕੇਜਰੀਵਾਲ ਨੇ ਹੁਣ ਈਸਟ ਇੰਡੀਆ ਕੰਪਨੀ ਵਾਂਗੂ ਬੂਰੇ ਦੀ ਪਾਲਿਸੀ ਲਾਗੂ ਤਾਂ ਪੰਜਾਬ ਦੀ ਕਰਨੀ ਪੈਸਾ ਇੱਥੋਂ ਇਕੱਠਾ ਕਰਨਾ ਤੇ ਫਿਰ ਜਾ ਕੇ ਦਿੱਲੀ ਦੀ ਇਲੈਕਸ਼ਨ ਕਿੱਥੇ ਲੜੀ ਜਾਣੀ ਹੈ ਔਰ ਕੇਜਰੀਵਾਲ ਸਾਹਿਬ ਤੋਂ ਕੋਈ ਚੰਗੀ ਆਸ ਰੱਖਣੀ ਮੈਂ ਸਮਝਦਾ ਤੁਸੀਂ ਫਿਰ ਨਾ ਸਮਝੋ ਬੇਸਮਝੋ ਜਾਂ 나ੜੀ ਬਣਦੇ ਹੋ ਮਗਰ ਇੱਕ ਗੱਲ ਤਾਂ ਸਪਸ਼ਟ ਹੈ ਜੀ ਅੱਜ ਕਾਂਗਰਸ ਦੇ ਕਈ ਲੀਡਰ ਸਾਹਿਬਾਨਾਂ ਨੇ ਜਿਹੜੇ ਕਹਿੰਦੇ ਅਸੀਂ ਬੜੀ ਨਿਗਮ ਦੀਆਂ ਚੋਣਾਂ ਵੇਖੀਆਂ ਨੇ ਉਹ ਸਮਝ ਰਿਹਾ ਕਿ ਇਹ ਚੋਣ ਤਾਂ ਜਿਵੇਂ ਪੁਲਿਸ ਆਪ ਕੈਂਡੀਡੇਟ ਬਣੀ ਫਿਰਦੀ ਹੈ ਮੈਨੂੰ ਲੱਗਦਾ ਭੁੱਲਰ ਸਾਹਿਬ ਤਦੇ ਕਿਸੇ ਕੇਸ 'ਚ ਇਨਸਾਫ ਨਹੀਂ ਕਰ ਰਹੇ ਮੈਨੂੰ ਲੱਗਦਾ ਭੁੱਲਰ ਸਾਹਿਬ ਨੂੰ ਨਾਲ ਫੋਟੋ ਲਾ ਦੇਣੀ ਚਾਹੀਦੀ ਆਮ ਆਦਮੀ ਪਾਰਟੀ ਦੇ ਨਾਲ ਹੀ ਉਹੋ ਜੀ ਟੋਪੀ ਪਾ ਕੇ ਨਾਲ ਕਿ ਇਹ ਸਾਡਾ ਲੇਟੈਸਟ ਕਾਰਕੁਨ ਅਸੀਂ ਸ਼ਾਮਿਲ ਕੀਤਾ ਅਸੀਂ ਵੀ ਜਾ ਕੇ ਉਹਨਾਂ ਨੂੰ ਆਪ ਦਾ ਪਟਾ ਉਹਨਾਂ ਦੇ ਗਲ 'ਚ ਪਾ ਆਵਾਂਗੇ ਕਿ ਭਾਈ ਇਹ ਤੁਹਾਨੂੰ ਆਫੀਸ਼ੀਅਲੀ ਵਧਾਈ ਆ ਕਿਉਂਕਿ ਨਾ ਤੁਸੀਂ ਇਨਸਾਫ ਕਰਨਾ ਨਾ ਤੁਹਾਨੂੰ ਨਰੈਣਸੋਂ ਦੀ ਉਹ ਸਿੰਘ ਤਾਂ ਮੈਂ ਕਹ ਦੇ ਲਈ ਆਖੂੰ ਨਰੈਣੋ ਗਾਂਧੀ ਦੀ ਨਾ ਤੁਹਾਨੂੰ ਵੈਪਨ ਲੱਭਿਆ ਨਾ ਤੁਸੀਂ ਸਮਝਦੇ ਹੋ ਉਸ ਮਨਸ਼ਾ ਨਾਲ ਆਇਆ ਪਤਾ ਨਹੀਂ 11 11:30 ਤੋਂ 4 ਵਜੇ ਤੱਕ ਕੀ ਹੋਇਆ ਕਿ ਉਹਨੂੰ ਸ਼ਰਧਾਲੂ ਬਣਾ ਛੱਡਿਆ ਤੇ ਜਿਹੇ ਜਿਹੇ ਸ਼ਰਧਾਲੂ ਰੋਜ ਆਉਣ ਲੱਗੇ ਮੈਨਾਂ ਦਾ ਪੋਪੀ ਭੁੱਲਰਤਾ ਫਿਰ ਕੁਝ ਚੰਦ ਸਕਿੰਟਾਂ ਦੀ ਖੇਡ ਰਹਿ ਜਾਣੀ ਆ ਕਿਉਂਕਿ ਲੋਕਾਂ ਨੇ ਤਾਂ ਬਰਦਾਸ਼ਤ ਕਰਨੇ ਹੀ ਨਹੀਂ ਫਿਰ ਇਹ ਗੱਲ